ਕੱਟਤਾ?
ਕੱਟਣਾ ਯਾਰ ਹਾਲੇ।
ਤਾਂ ਹੀ ਪੁੱਛਿਆ ਵੀ।
ਸਾਰੇ ਬਾਹਰ ਬੁਲਾਓ।
ਫੜ ਲਓ ਇਹ ਤੋਂ। ਕੋਈ ਗੱਲ ਨਹੀਂ।
ਉਹ ਸਿਟੀ ਪ੍ਰਧਾਨ ਨੂੰ ਵੀ ਲੈ ਲਓ।
ਤੁਸੀਂ ਵੀ ਆਓ ਸਿੰਗਲਾ ਸਾਹਿਬ। ਸਿੰਗਲਾ ਜੀ, ਤੁਸੀਂ ਆਓ।
ਵੀਰ ਜੀ, ਥੋੜਾ ਜਿਹਾ। ਇੱਕ ਮਿੰਟ ਜੀ, ਇੱਕ ਮਿੰਟ, ਸਾਰਿਆਂ ਨੂੰ
ਵਿੱਚ ਸਾਈਡ ਹੋ ਜਾਓ। ਹਾਂ। ਭਾਈ ਸਾਹਿਬ, ਤੁਹਾਡੀ ਤਾਂ ਦੂਰ ਤੇ ਨਹੀਂ ਬਣਦੀ। ਅੱਗੇ ਨਾ ਖੜੋ। ਤੁਸੀਂ ਵੀ ਆਓ ਵਿੱਚ। ਤੁਸੀਂ ਵੀ ਆਓ। ਪਲੀਜ਼ ਆਓ, ਆ ਜਾਓ, ਆਓ ਸਿੰਗਲਾ ਸਾਹਿਬ।
ਕੋਈ ਨਹੀਂ ਯਾਰ।
ਕੱਢ ਦੋ, ਕੱਢ ਦੋ, ਕੱਢ ਦੋ।
ਚਲੋ ਮੈਡਮ।
बोल सियापति रामचंद्र महाराज की
ਜੈ।
ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀ ਵਿਜੇ ਇੰਦਰ ਸਿੰਗਲਾ ਜਿੰਦਾਬਾਦ। ਸ਼੍ਰੀ ਵਿਜੇ ਸ਼ਰਮਾ ਟਿੰਕੂ ਜਿੰਦਾਬਾਦ। ਦੀਪਾ ਮੈਡਮ ਜਿੰਦਾਬਾਦ।
ਆਓ ਅੰਦਰ ਆਓ।
ਆਰਪੀ ਸਿੰਗਲਾ ਜਿੰਦਾਬਾਦ।
ਮੈਡਮ ਸਵਰਨਜੀਤ ਜੀ।
ਮੈਂ ਐਂਗਲ ਟੇਢਾ ਤੁਹਾਨੂੰ ਦੇ ਦੇਣਾ ਜੀ।
ਵਿਸ਼ਾਲ ਬੱਟੂ ਜੀ, ਬਤਰਾ ਬ੍ਰਦਰ, ਹਰਪ੍ਰੀਤ ਜੀ ਬਤਰਾ, ਮਨਪ੍ਰੀਤ ਜੀ ਬਤਰਾ, ਡਾਕਟਰ ਮੰਗਲ ਜੀ, ਜੋ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਜੀਤੀ ਜੀ, ਭਾਗੋ ਮਾਜਰੇ ਤੇ ਆਪਣੀ ਟੀਮ ਸਮੇਤ ਆਏ ਨੇ, ਸ਼ੇਰ ਸਿੰਘ ਜੀ ਗੁਰਾਇਆ, ਸੁਰਿੰਦਰ ਸਿੰਘ ਜੀ ਬੁੜੀਗੜ੍ਹ ਤੋਂ ਸਾਬਕਾ ਵਾਈਸ ਪ੍ਰਧਾਨ, ਸਾਡੀ ਮਹਿਲਾ ਮੰਡਲ ਦੀ ਬਲਾਕ ਪ੍ਰਧਾਨ ਮੇਰੀ ਭੈਣ ਸੋਨੂ ਪਾਲ ਜੀ, ਰਵਿੰਦਰ ਸਿੰਘ ਜੀ ਸੋਨਾ ਜੀ, ਸ਼ੇਰ ਸਿੰਘ ਜੀ ਗੁਰਾਇਆ, ਮੰਗਲ ਖਾਨ ਜੀ ਤੇ ਹੋਰ ਵੀ ਬਹੁਤ ਸਾਰਾ, ਰਵਿੰਦਰ ਸਿੰਘ ਜੀ ਦੇਸੂ ਮਾਜਰਾ, ਹੋਰ ਮੇਰੇ ਵੀਰ ਜਸਪਾਲ ਸਿੰਘ ਜੀ, ਰਮਾਕਾਂਤ ਜੀ ਕੁਰਾਲੀ ਤੋਂ, ਹੋਰ ਮੇਰੇ ਵੀਰ ਜਿਹੜਾ ਕੋਈ ਰਹਿ ਗਿਆ ਮੈਂ ਮਾਫੀ ਮੰਗਦਾ। ਸਾਰਿਆਂ ਦਾ ਇੱਥੇ ਜੀ ਆਇਆਂ ਤੇ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਹਾਂ ਜ਼ਿਲ੍ਹਾ ਪ੍ਰਧਾਨ ਜੀਤੀ ਪਟਿਆਲਾ ਜੀ, ਉਹਨਾਂ ਨੂੰ 2 ਮਿੰਟ ਵਾਸਤੇ ਉਹ ਵੀ ਸੁਣਾਉਣ।
ਅੱਜ ਇੱਥੇ ਕਾਂਗਰਸ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚੇ ਸਾਡੇ ਐਮਪੀ ਸਾਹਿਬ, ਕਿਉਂਕਿ ਜਿਸ ਦਿਨ ਪਹਿਲੇ ਦਿਨ ਮੈਂ ਸਿੰਗਲਾ ਜੀ ਮਿਲੇ ਸੀ, ਮੈਂ ਤਾਂ ਉਸੇ ਦਿਨ ਉਹਨਾਂ ਨੂੰ ਐਮਪੀ ਸਾਹਿਬ ਕਹਿ ਕੇ ਸੰਬੋਧਨ ਕੀਤਾ ਸੀ, ਕਿਉਂਕਿ ਸਾਨੂੰ ਮਾਣ ਹੈ ਤੁਹਾਡੇ ਤੇ, ਭਰੋਸਾ ਹੀ ਇੰਨਾ ਜ਼ਿਆਦਾ ਹੈ ਕਿ ਉਹਨਾਂ ਨੇ ਉਮੀਦਵਾਰ ਨਹੀਂ, ਉਹ ਸਾਡੇ ਐਮਪੀ ਨੇ। ਉਹਨਾਂ ਦੇ ਧਰਮ ਪਤਨੀ ਬੀਬੀ ਸਿੰਗਲਾ ਜੀ, ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਬੀਬੀ ਸਵਰਨਜੀਤ ਕੌਰ, ਸਾਡੇ ਹਿਮਾਚਲ ਤੋਂ ਮਹਿਮਾਨ ਠਾਕਰ ਸਾਹਿਬ ਵਿਜੇਂਦਰ ਟਿੰਕੂ ਜੀ, ਈਸ਼ਰਪ੍ਰੀਤ ਸਾਡਾ ਬੱਚਾ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਜੀ। ਇਹ ਜੋ ਚੋਣਾਂ ਉਹ ਮਹਿਜ ਸਰਕਾਰ ਚੁਣਨ ਲਈ ਨਹੀਂ ਲੜੀਆਂ ਜਾ ਰਹੀਆਂ, ਇਹ ਚੋਣਾਂ ਦੇਸ਼ ਦਾ ਸੰਵਿਧਾਨ ਬਚਾਉਣ ਲਈ ਲੜੀਆਂ ਜਾ ਰਹੀਆਂ, ਕਿਉਂਕਿ ਮੋਦੀ ਸ਼ਾਹ ਦੀ ਜੋੜੀ ਨੇ ਜਿਹੜੇ ਰਸਤੇ ਪਏ ਨੇ, ਇਹ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਜਿਹੜਾ ਸੰਵਿਧਾਨ ਬਹੁਤ ਇੱਕ ਲੰਮੀ ਆਜ਼ਾਦੀ ਦੀ ਲੜਾਈ ਲੜ ਕੇ ਸਾਨੂੰ ਨਸੀਬ ਹੋਇਆ ਸੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਰਾਹੀਂ, ਉਹ ਸੰਵਿਧਾਨ ਨੂੰ ਇਹ ਆਰਐਸਐਸ ਦੇ ਪਿੱਠੂ, ਜਿਹੜੇ ਕਿ ਉਦੋਂ ਅੰਗਰੇਜ਼ਾਂ ਨਾਲ ਸੀਗੇ, ਇਹਨਾਂ ਨੇ ਆਜ਼ਾਦੀ ਦੀ ਲੜਾਈ 'ਚ ਕੋਈ ਯੋਗਦਾਨ ਨਹੀਂ ਹੈ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਸੀਗੇ। ਹੁਣ ਉਹ ਸੰਵਿਧਾਨ ਇਹਨਾਂ ਨੂੰ ਹਜ਼ਮ ਨਹੀਂ ਆ ਰਿਹਾ, ਸੰਵਿਧਾਨ ਬਦਲਣ ਦੇ ਰਾਹ ਤੇ ਤੁਰੇ ਹੋਏ। ਪਰ ਅਸੀਂ ਇੱਥੇ ਸਾਰੇ ਵਾਅਦਾ ਕਰਦੇ ਤੁਹਾਡੇ ਨਾਲ ਕਿ ਪੰਜਾਬ ਦਾ ਜੋ ਇਹਨਾਂ ਨੇ ਸਾਡੇ 'ਚ ਪਾੜ ਪਾਇਆ ਹੋਇਆ, ਮਸਜਿਦ, ਗੁਰਦੁਆਰਾ, ਮੰਦਰ, ਮਸਜਿਦ ਦੇ ਲੜਾਈ 'ਚ ਉਲਝਾਇਆ ਹੋਇਆ ਸਾਰਾ ਦੇਸ਼, ਪੰਜਾਬ ਦਾ ਹਿੰਦੂ ਬਹੁਤ ਸਿਆਣਾ ਏ। ਸਾਡਾ ਭਾਈਚਾਰਾ ਇੰਨਾ ਜ਼ਿਆਦਾ ਮਜ਼ਬੂਤ ਹੈ, ਚਾਹੇ ਅਸੀਂ 84 ਦੇ ਸੰਤਾਪ ਹੰਢਾਏ, ਚਾਹੇ ਅਸੀਂ ਅੱਤਵਾਦ ਹੰਢਾਇਆ, ਸਾਡਾ ਭਾਈਚਾਰਾ ਕਦੇ ਵੀ ਕਮਜ਼ੋਰ ਨਹੀਂ ਹੋਇਆ। ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜਦੋਂ ਇੱਥੇ ਬਹੁਤ ਜ਼ਿਆਦਾ ਅੱਤਵਾਦ ਸੀ ਤਾਂ ਆਰਐਸਐਸ ਦੇ ਬੰਦੇ ਇਹ ਚੁੱਪ ਕਰਕੇ ਘਰਾਂ 'ਚ ਬੈਠ ਗਏ ਸੀ। ਸਾਡੇ ਪਾਰਟੀ ਦੇ ਉਹਦੇ ਵਿੱਚ ਅੰਤਾਂ ਦੇ ਬੰਦੇ ਨੇ ਸ਼ਹਾਦਤਾਂ ਦਿੱਤੀਆਂ। ਸਾਡੇ ਬੇਅੰਤ ਸਿੰਘ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇੱਥੇ ਸ਼ਾਂਤੀ ਲਿਆਂਦੀ। ਪੰਜਾਬ ਦਾ ਹਿੰਦੂ ਇਸ ਗੱਲ ਨੂੰ ਕਦੇ ਵੀ ਨਹੀਂ ਭੁੱਲਦਾ। ਪਰ ਆਪਾਂ ਬੀਜੇਪੀ ਦੀ ਗੱਲ ਬਹੁਤ ਜ਼ਿਆਦਾ ਕਰਨੀ ਨਹੀਂ ਬਣਦੀ, ਕਿਉਂਕਿ ਇੱਥੇ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਇੱਥੇ ਸਾਡੀ ਲੜਾਈ ਇੱਕ ਜਿਨ੍ਹਾਂ ਨੇ ਸਾਨੂੰ ਠੱਗਿਆ ਏ ਬਦਲਾਵ ਦੇ ਨਾਂ ਤੇ, ਝੂਠਾ ਬਦਲਾਵ ਦਾ ਸੁਪਨਾ ਦਿਖਾ ਕੇ ਸਾਨੂੰ ਠੱਗ ਲਿਆ, ਉਹਨਾਂ ਦੇ ਖਿਲਾਫ ਹੈ। ਉਹ ਜੇ ਦੋ, ਚਾਰ, ਪੰਜ ਸੀਟਾਂ ਕਿਤੋਂ ਜਿੱਤ ਵੀ ਜਾਣਗੇ ਸਾਰੇ ਮੁਲਕ ਚੋਂ, ਉਹਨਾਂ ਚਾਰ ਪੰਜ ਸੀਟਾਂ ਨਾਲ ਕੀ ਕਰਨਗੇ? ਤੁਸੀਂ ਦੇਖ ਹੀ ਲਿਆ, ਉਹਨਾਂ ਦੇ ਰਾਜ ਸਭਾ ਦੇ ਮੈਂਬਰ ਜਦ ਕੇਜਰੀਵਾਲ ਜੀ ਖੁਦ ਉਹਨਾਂ ਦੇ ਆਕਾ ਜੇਲ੍ਹ 'ਚ ਗਏ, ਉਹਦੇ ਹੱਕ 'ਚ ਨਹੀਂ ਬੋਲ ਸਕੇ, ਤਾਂ ਮੁਲਕ ਦੇ ਹੱਕ 'ਚ ਕੀ ਬੋਲਣਗੇ? ਇਹ ਕਾਂਗਰਸ ਪਾਰਟੀ ਹੈ ਜਿਹੜੀ ਮੁਲਕ ਦੇ ਹੱਕ 'ਚ ਬੋਲਦੀ ਹੈ। ਸਾਡਾ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਜਿਹਦੇ 'ਚ ਇੱਕ ਬਹੁਤ ਵੱਡੀ ਸਰਮਾਏਦਾਰਾਂ ਨੇ ਸਕੀਮ ਲਾ ਕੇ ਉਹਨੂੰ 10 ਸਾਲ ਇੱਕ ਪੱਪੂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਮਾਂ ਦੇ ਲਾਲ ਨੇ ਕਦੇ ਵੀ ਆਪਣੇ ਮੱਥੇ ਤੇ ਸ਼ਿਕਨ ਨਹੀਂ ਆਉਣ ਦਿੱਤੀ। ਪੂਰੀ ਮਿਹਨਤ ਕਰਕੇ ਅੱਜ ਪੂਰੇ ਵਰਲਡ ਨੂੰ ਦਿਖਾ ਦਿੱਤਾ ਵੀ ਜੇ ਇਸ ਮੋਦੀ ਸ਼ਾਹ ਦੀ ਜੋੜੀ ਨੂੰ ਕੋਈ ਟੱਕਰ ਦੇ ਸਕਦਾ ਤਾਂ ਉਹ ਰਾਹੁਲ ਗਾਂਧੀ ਹੈ।
जिम्मेदारी के साथ उन्होंने हमारी लड़ाई दिल्ली में भी लड़ी, हिमाचल में भी लड़ी और हमें टिकट उन्होंने दिलवाया। तो उसी समय मैंने ठान लिया था कि जब जब भाई आपको हमारी जरूरत होगी, हम बगैर बुलाए भी हम आपके पास जरूर आएंगे, क्योंकि आपने हमारी लड़ाई लड़ी है, हम आपकी लड़ाई लड़ेंगे। सिंगला जी एक ऐसी शख्सियत है जो आपकी लड़ाई को भी अंजाम तक पहुंचाने का मादा रखते हैं। अभी कुछ दिन पहले हमारी उनमें किस तरह से हम एक ऐसा माहौल बनाएं जहां हमारा एक वर्कर जो है वो हर वोटर तक पहुंच पाए और हर एक वोटर तक पहुंचकर जो है हम अपनी बात उनसे रख पाएं। उसको किस तरह से हमें स्ट्रेटेजाइज करना है। और छोटी सी बात, मैं यहाँ सिंगला जी के चुनाव में आया हूँ तो उनका जो प्यार है वो मुझे यहाँ खींच लाया। वो संघर्ष, जब वो सत्ता में रहते हैं, अर्थात कभी एमएलए या एमपी से पूर्व भी रह चुके हैं, मंत्री भी रह चुके हैं, तो वो उस जिम्मेवारी को बड़ी बखूबी से निभाते हैं।
ਸ਼ੁਭਕਰਨ ਦੀ ਮੌਤ ਤੇ ਉਸ ਤੋਂ ਬਾਅਦ ਮੁੰਡਾ ਚੱਕ ਲਿਆ, ਪੀਜੀਆਈ ਪਾ ਕੇ ਭੇਜਿਆ ਉਹਨੂੰ, ਲੱਤਾਂ ਬਾਹਾਂ ਤੋੜੀਆਂ। ਕਿਉਂ? ਕਿਉਂਕਿ ਲੰਗਰ ਛਕਾਉਂਦਾ ਸੀ। ਕੱਲ੍ਹ ਮੋਦੀ ਸਾਹਿਬ ਕੜਛੀ ਮਾਰਦੇ ਸੀ, ਥੱਲੇ ਅੱਗ ਨਹੀਂ ਬਲਦੀ ਸੀ। ਏਦਾਂ ਹੀ ਹੁਣ ਇਹਨਾਂ ਦੀ ਦਾਲ ਨਹੀਂ ਕਰਨੀ ਤੇ ਤੁਸੀਂ ਅੱਗੇ ਲੱਗ ਜਾਣਾ। ਉਹ ਮੌਤਾਂ, ਸ਼ੁਭਕਰਨ ਦੀ ਮੌਤ ਨੂੰ ਦਿਮਾਗ 'ਚ ਰੱਖਿਓ। ਬਹੁਤ ਲੋਕ ਕਹਿੰਦੇ ਨੇ ਕਿ ਜੀ ਸਾਡੇ ਤਾਂ ਬੀਜੇਪੀ ਦੀ ਵੇਵ ਹੈ ਜੀ, ਇਹ ਹੈ, ਉਹ ਹੈ, ਸਭ ਝੂਠ ਗੱਲਾਂ ਨੇ। ਜਦੋਂ ਤੁਸੀਂ ਘੋੜੇ ਤੇ ਸਵਾਰ ਹੋ ਗਏ, ਕੋਈ ਤੁਹਾਡੇ ਮੂਹਰੇ ਨਹੀਂ ਆ ਸਕੂਗਾ। ਅਖੀਰ 'ਚ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਸਾਡਾ ਹਾਲ ਕੀ ਆ? ਸਾਡਾ ਮਤਲਬ 18 ਤੋਂ ਲੈ ਕੇ 30 ਸਾਲ ਦੀ ਉਮਰ ਦੇ ਵਿੱਚ ਵੀ ਨੌਜਵਾਨਾਂ ਦਾ ਹਾਲ ਕੀ ਹੈ? ਜੇ ਅਸੀਂ ਆਈਲੈਟਸ ਨਾ ਕਰੀਏ ਨਾ, ਸਾਡੀ ਮਾਵਾਂ, ਸਾਡੇ ਬਾਪ ਡਿਪਰੈਸ਼ਨ 'ਚ ਚੱਲ ਜਾਂਦੇ ਨੇ ਕਿ ਇਹਨਾਂ ਨੂੰ ਅੱਗੇ ਕਰਾਵਾਂਗੇ ਕੀ? ਰਿਸ਼ਤੇ ਪਤਾ ਪਿੰਡਾਂ 'ਚ ਕਿੱਦਾਂ ਹੁੰਦੇ ਨੇ? ਰਿਸ਼ਤੇ ਅੱਜ ਜਿੰਨੇ ਨੌਜਵਾਨ ਖੜੇ ਨੇ, ਪੁੱਛ ਲਿਓ, ਰਿਸ਼ਤੇ ਇਦਾਂ ਹੁੰਦੇ ਨੇ, ਸਾਡੀ ਕੁੜੀ ਦੇ ਅੱਠ ਬੈਂਡ ਨੇ ਜੀ, ਮੁੰਡੇ ਵਾਲੇ ਪੈਸੇ ਲਾ ਦਿਓ, ਅਸੀਂ ਪਹਿਲਾਂ ਕੁੜੀ ਨੂੰ ਬਾਹਰ ਭੇਜ ਦਾਂਗੇ, ਫਿਰ ਮੁੰਡੇ ਨੂੰ ਬਾਹਰ ਭੇਜ ਦਾਂਗੇ। ਸਹੀ ਗੱਲ ਹੈ, ਗਲਤ ਗੱਲ ਹੈ? ਜੇ ਗਲਤ ਹੈ ਤਾਂ ਦੱਸ ਦਿਓ। ਸਹੀ ਗੱਲ ਹੈ ਨਾ ਜੀ? ਫਿਰ ਇਹ ਕਿਹਦੀ ਗਲਤੀ ਨਾਲ ਹੋਇਆ? ਕਿਹਦੀ ਗਲਤੀ ਸੀਗੀ ਸਾਰੀ ਇਹ? ਸਾਡੇ ਵਾਸਤੇ ਜੇ ਰਾਸਤਾ ਬਣਾਉਣਾ ਸੀਗਾ ਤਾਂ ਲੀਡਰਾਂ ਨੇ ਬਣਾਉਣਾ ਸੀਗਾ। ਜੇ ਅੱਜ ਅਸੀਂ ਖੜੇ ਹੋਏ ਆ, ਮੇਰਾ ਕੋਈ ਫਾਦਰ ਐਮਪੀ ਐਮਐਲਏ ਨਹੀਂ, ਸਾਰੇ ਜਾਣਦੇ ਨੇ ਜਿੰਨੇ ਇੱਥੇ ਬੈਠੇ ਨੇ, ਆਮ ਪਰਿਵਾਰ ਚੋਂ ਕੇ ਆਇਆ, ਮੋਹਾਲੀ ਮੇਰੀ ਰਿਹਾਇਸ਼ ਹੈ। ਜੇ ਮੈਂ ਉੱਠ ਕੇ ਆ ਕੇ ਇੱਥੇ ਰਾਸਤਾ ਬਣਾਇਆ ਤਾਂ ਕਾਂਗਰਸ ਪਾਰਟੀ ਕਰਕੇ ਬਣਾਇਆ ਸਾਹਿਬ।
ਕਾਂਗਰਸ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮੇਰੇ ਸਤਿਕਾਰਯੋਗ ਮੇਰੇ ਭੈਣ ਭਰਾ, ਮੰਚ ਤੇ ਬੈਠੇ ਹਿਮਾਚਲ ਤੋਂ ਆਏ, ਜਿਨ੍ਹਾਂ ਦੀ ਪਹਿਲਾਂ ਪਹਿਚਾਣ ਕਰਾਈ ਠਾਕੁਰ ਜੀ, ਤੇ ਇੱਥੇ ਵੱਡੀ ਭੈਣ, ਜ਼ਿਲ੍ਹਾ ਮੋਹਾਲੀ ਦੀ ਮਹਿਲਾ
ਖੜ ਤਾਂ ਜਾਓ ਇੱਥੇ।
ਪ੍ਰਧਾਨ ਸਵਰਨਜੀਤ ਕੌਰ ਜੀ ਤੇ ਸਾਡੀ ਛੋਟੀ ਭੈਣ ਸਿੰਗਲਾ ਜੀ ਦੀ ਵਾਈਫ ਦੀਪਿਕਾ ਸਿੰਗਲਾ ਜੀ ਤੇ ਮੰਚ ਤੇ ਬੈਠੇ ਸੁਸ਼ੋਭਿਤ ਵੱਖ-ਵੱਖ ਵਾਰਡਾਂ ਦੇ ਐਮਸੀ ਸਾਹਿਬਾਨ, ਨਾਮ ਵੀ ਦਿੱਤੇ ਗਏ ਨੇ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਦੀ ਗੱਲ ਕੀਤੀ ਹੈ। ਮੇਰੇ ਸਾਹਮਣੇ ਬੈਠੇ ਪਿੰਕੀ ਜੀ, ਜੋ ਮੋਹਾਲੀ ਦੇ ਡਿਪਟੀ ਮੇਅਰ ਨੇ, ਹਮੇਸ਼ਾ ਕਾਂਗਰਸ ਦਾ ਝੰਡਾ ਬੁਲੰਦ ਕੀਤਾ ਇਹਨਾਂ ਨੇ। ਬੜੇ ਪੁਰਾਣੇ ਰਿਸ਼ਤੇ ਨੇ, ਪਾਰਟੀ ਦੇ ਨਾਲ ਰਿਸ਼ਤੇ ਨੇ। ਸੋ ਪਾਰਟੀ ਦੇ ਨਾਲ ਚੱਲਣ ਵਾਲੇ, ਮੈਂ ਸੋਚਦਾ ਕਈ ਬੰਦੇ ਆਲੇ ਦੁਆਲੇ ਘੁੰਮ ਕੇ ਆ ਜਾਂਦੇ ਨੇ, ਜਿਹੜੇ ਪਾਰਟੀ ਦੇ ਵਫਾਦਾਰ ਨੇ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਰੱਖਦੇ ਨੇ, ਉਹ ਹਮੇਸ਼ਾ ਦੁੱਖ ਔਰ ਸੁੱਖ ਵਿੱਚ ਪਾਰਟੀ ਦੇ ਨਾਲ ਖੜੇ ਹੀ ਮਿਲਦੇ ਨੇ। ਬੜਾ ਸਮਾਂ ਮਾੜਾ ਦੇਖਿਆ, ਪੰਜਾਬ ਦਾ ਮਾੜਾ ਹਾਲ ਦੇਖਿਆ। ਹੁਣ ਜਦੋਂ ਸਾਡੀ ਪਾਰਟੀ ਵੀਕ ਹੋਈ ਥੋੜ੍ਹੀ ਜਿਹੀ, ਸਾਡੇ ਕੋਲ 54 ਸੀਟਾਂ ਸੀ, ਕਈ ਲੋਕ ਛੱਡ ਕੇ ਚਲੇ ਗਏ, ਮੁੜ ਕੇ ਫੇਰ ਉਹਨਾਂ ਨੂੰ ਇਹੀ ਪਾਰਟੀ ਪਿਆਰੀ ਲੱਗਦੀ ਆ। ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ, ਜਿਨ੍ਹਾਂ ਨੇ ਆਪਦੀ ਔਲਾਦ ਕੀਤੀ ਹੈ, ਕਿਤੇ ਹੋਰ ਦੀ ਕੀਤੀ ਹੈ, ਉਹ ਵਾਪਸ ਇਸੇ ਪਾਰਟੀ ਦੇ ਵਿੱਚ ਆਉਣ ਤੇ ਆਪਦੇ ਸਤਿਕਾਰ ਜੋ ਬਣਦਾ ਉਹਨਾਂ ਦਾ ਦਿੱਤਾ ਜਾਵੇ। ਸੋ ਪਾਰਟੀਆਂ ਸਾਰੀਆਂ ਦੇਖ ਲਈਆਂ, ਬਹੁਤਾ ਰਾਜਨੀਤਿਕ ਤੇ ਨਾ ਬੋਲ ਕੇ ਤੇ ਜ਼ਰੂਰ ਦੱਸ ਦੇਣਾ ਚਾਹੁੰਦਾ, ਜਦੋਂ 2014 ਵਿੱਚ ਸਾਡੇ ਸਰਦਾਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਉਸ ਵਕਤ ਜਿਹੜੀ ਪਾਰਟੀ ਹੁਣ ਰਾਜ ਕਰਦੀ ਹੈ ਸੈਂਟਰ ਵਿੱਚ, ਇਹ ਮਹਿੰਗਾਈ ਕਰਕੇ ਆਈ ਸੀ। ਇਹਨਾਂ ਨੂੰ ਪਤਾ ਚੁੱਲ੍ਹਾ ਚੱਲਦਾ ਸੀ, ਗੈਸ ਦਾ ਸਿਲੰਡਰ 390 ਰੁਪਏ ਦਾ ਸੀ, ਅੱਜ ਚੁੱਲ੍ਹਾ ਚੱਲਦਾ, ਅੱਜ 1100 ਦਾ। ਇਹ ਦੇਖੋ ਵੀ ਮਹਿੰਗਾਈ ਘਟੀ ਹੈ ਕਿ ਵਧੀ ਹੈ। ਉਸ ਵਕਤ ਪੈਟਰੋਲ 55 ਰੁਪਏ, 57 ਰੁਪਏ ਲੀਟਰ ਸੀ, ਅੱਜ ਪੈਟਰੋਲ 100 ਰੁਪਏ ਦੇ ਉੱਤੇ ਹੈ। ਇਹ ਜੇ ਮਹਿੰਗਾਈ ਘਟੀ ਹੈ ਤਾਂ ਜ਼ਰੂਰ ਉਹ ਹੱਕਦਾਰ ਹੈ ਵੋਟ ਦੇਣ। ਹਰ ਚੀਜ਼ 'ਚ ਮਹਿੰਗਾਈ ਹੈ। ਉਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ 2 ਕਰੋੜ ਨੌਕਰੀ ਹਰ ਸਾਲ ਦੇਣ ਦੀ ਸਾਡੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਬਾਹਰ ਨੂੰ ਵਿਦੇਸ਼ਾਂ ਨੂੰ ਜਾ ਰਹੇ ਨੇ। ਪੰਜਾਬ ਚੋਂ ਵੀ 2-2.5 ਲੱਖ ਬੱਚਾ ਹਰ ਸਾਲ ਬਾਹਰਲੀਆਂ ਕੰਟਰੀਆਂ ਵਿੱਚ ਜਾ ਰਿਹਾ। ਪਹਿਲਾਂ ਜਿਹੜੇ ਬੱਚੇ ਸਾਡੇ ਬਾਹਰ ਜਾਂਦੇ ਸੀ, ਬਾਹਰੋਂ ਪੈਸੇ ਕਮਾ ਕੇ ਇੰਡੀਆ ਵਿੱਚ ਭੇਜਦੇ ਸੀ। ਹੁਣ ਫਰਕ ਇਹ ਆ ਗਿਆ, ਜਿਹੜੇ ਬੱਚੇ ਸਾਡੇ ਬਾਹਰ ਨੂੰ ਜਾਂਦੇ ਆ, ਉਹ ਇੱਥੇ ਆਪਦੇ ਮਾਂ-ਬਾਪ ਜਦੋਂ ਦੇਖਦੇ ਆ ਵੀ ਰੁਲਦੇ ਆ, ਤਾਂ ਇੱਥੋਂ ਸਮਾਨ ਵੇਚ ਕੇ ਉਹ 30-30, 40-40 ਲੱਖ ਰੁਪਈਆ ਦੇ ਕੇ ਪਹਿਲਾਂ ਜਾਂਦੇ ਆ ਤੇ ਬਾਅਦ ਚ ਪੈਸੇ ਉੱਧਰ ਨੂੰ ਹੋਰ ਮੰਗਾਉਂਦੇ ਆ। ਕਹਿਣ ਦਾ ਭਾਵ ਪੰਜਾਬ ਦੇ ਨਾਲ, ਸਾਡੇ ਹਿੰਦੁਸਤਾਨ ਦੇ ਨਾਲ ਇਹ ਧੱਕਾ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦੇ ਬਾਰੇ ਕਿਹਾ ਗਿਆ ਸੀ, ਵਰਗਲਾਇਆ ਗਿਆ ਸੀ, ਉਹ ਵੀ ਤੁਹਾਡੇ ਸਾਹਮਣੇ ਹੈ। ਇਸੇ ਤਰ੍ਹਾਂ ਪੰਜਾਬ ਦੀ ਸਰਕਾਰ ਦਾ, ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਨਾ 1000 ਰੁਪਈਆ, ਨਾ ਨੌਕਰੀ। ਬਾਕੀ ਆਪਾਂ ਰੋਜ਼ ਪੰਜਾਬ ਦੇ ਹਾਲਾਤ ਦੇਖਦੇ ਨੇ, ਕੋਈ ਦੁਕਾਨ ਤੇ ਬੈਠਾ ਮਰਡਰ ਹੋ ਰਿਹਾ।